ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕਿਲਾ ਗੋਬਿੰਦਗੜ੍ਹ ਦੀ, ਜੋ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸਥਿਤ ਹੈ। ਇਸ ਕਿਲੇ ਵਿੱਚ ਕਿਸੇ ਵੇਲੇ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਦਾ ਸੀ। ਇਹ ਕਿਲਾ ਭੰਗੀ ਮਿਸਲ ਦੇ ਸਰਦਾਰ ਗੁੱਜਰ ਸਿੰਘ ਭੰਗੀ ਵੱਲੋਂ 1760 ਈਸਵੀ ਵਿੱਚ ਤਿਆਰ ਕਰਵਾਇਆ ਗਿਆ ਸੀ। ਕਿਲਾ ਗੋਬਿੰਦਗੜ੍ਹ ਨੂੰ ਪਹਿਲਾਂ ਭੰਗੀਆਂ ਦਾ ਕਿਲਾ ਵੀ ਕਿਹਾ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਜੀ 1805 ਈਸਵੀ ਵਿੱਚ ਇਸ ਕਿਲੇ ਤੇ ਕਬਜ਼ਾ ਕਰ ਲੈਂਦੇ ਹਨ ਅਤੇ ਇਸ ਕਿਲੇ ਦਾ ਨਾਮ ਭੰਗੀਆਂ ਦੇ ਕਿਲੇ ਤੋਂ ਬਦਲ ਕੇ ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ Gobindgarh qila ਰੱਖ ਦਿੰਦੇ ਹਨ। ਇਸ ਕਿਲੇ ਦਾ ਜੋ ਮੇਨ ਦਰਵਾਜ਼ਾ ਹੈ, ਉਸ ਦਾ ਨਾਮ ਨਲਵਾ ਗੇਟ ਹੈ, ਜੋ ਕਿ ਸਰਦਾਰ ਹਰੀ ਸਿੰਘ ਨਲਵਾ ਜੀ ਦੇ ਨਾਮ ਤੇ ਰੱਖਿਆ ਗਿਆ ਹੈ। ਹਰੀ ਸਿੰਘ ਨਲਵਾ ਜੀ ਨੇ ਬਿਨਾਂ ਕਿਸੇ ਹਥਿਆਰ ਤੋਂ ਸ਼ੇਰ ਨਾਲ ਲੜਾਈ ਕੀਤੀ ਸੀ ਅਤੇ ਸ਼ੇਰ ਨੂੰ ਮਾਰ ਦਿੱਤਾ ਸੀ, ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਹਰੀ ਸਿੰਘ ਨੂੰ ਨਲਵਾ ਨਾਮ ਦਿੱਤਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਇੱਥੇ ਤੋਸ਼ਾਖਾਨਾ ਬਣਵਾ ਕੇ ਕੋਹੀਨੂਰ ਹੀਰਾ ਇੱਥੇ ਰਖਵਾਇਆ ਗਿਆ ਸੀ। ਇਸ ਕਿਲੇ ਵਿੱਚ ਇੱਕ ਤੋਪ ਵੀ ਹੈ, ਜਿਸ ਨੂੰ ਜਮਜਮਾ ਤੋਪ ਕਹਿੰਦੇ ਹਨ। ਕੁਝ ਲੋਕ ਕਹਿੰਦੇ ਹਨ ਕਿ ਜਮਜਮਾ ਤੋਪ ਲਾਹੌਰ ਦੇ ਕਿਲੇ ਵਿੱਚ ਹੈ, ਪਰ ਕੁਝ ਲੋਕ ਇਸ ਨੂੰ ਜਮਜਮਾ ਤੋਪ ਕਹਿੰਦੇ ਹਨ। ਜਮਜਮਾ ਤੋਪ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਅਫਗਾਨੀਆਂ ਵੱਲੋਂ ਬਣਵਾਈ ਗਈ ਸੀ ਅਤੇ ਸਿੱਖਾਂ ਨੇ ਇਸ ਤੋਪ ਨੂੰ ਅਫਗਾਨੀਆਂ ਕੋਲੋਂ ਜਿੱਤਿਆ ਸੀ। ਇਹ ਤੋਪ ਜਿੱਤ ਦਾ ਪ੍ਰਤੀਕ ਮੰਨੀ ਜਾਂਦੀ ਹੈ। ਇਸ ਕਿਲੇ ਵਿੱਚ 10 ਤੋਂ 12 ਹਜ਼ਾਰ ਸੈਨਾ ਹਰ ਵੇਲੇ ਤਿਆਰ ਰਹਿੰਦੀ ਸੀ। ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਅੰਮ੍ਰਿਤਸਰ ਸ਼ਹਿਰ ਦੀ ਸੁਰੱਖਿਆ ਇੱਥੋਂ ਕਵਰ ਕੀਤੀ ਜਾਂਦੀ ਸੀ। ਇਸ ਕਿਲੇ ਦੇ ਵਿੱਚ ਇੱਕ 7D show ਵੀ ਦਿਖਾਇਆ ਜਾਂਦਾ ਹੈ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਜ਼ਿੰਦਗੀ ਨਾਲ ਸੰਬੰਧਿਤ ਹੈ। ਜਦੋਂ ਕੋਈ ਵੀ ਗੋਬਿੰਦਗੜ੍ਹ ਦਾ ਕਿਲਾ ਦੇਖਣ ਜਾਂਦਾ ਹੈ, ਤਾਂ ਹਰੇਕ ਨੂੰ ਇਹ ਸ਼ੋਅ ਜ਼ਰੂਰ ਦੇਖਣਾ ਚਾਹੀਦਾ ਹੈ। ਇਸ ਕਿਲੇ ਦੇ ਚਾਰੇ ਪਾਸੇ ਵੱਡੀਆਂ ਖਾਈਆਂ ਬਣਾ ਕੇ ਉਸ ਵਿੱਚ ਪਾਣੀ ਛੱਡਿਆ ਜਾਂਦਾ ਸੀ, ਤਾਂ ਜੋ ਦੁਸ਼ਮਣ ਅੰਦਰ ਨਾ ਆ ਸਕੇ। ਕਹਿੰਦੇ ਹਨ ਕਿ ਇਸ ਕਿਲੇ ਵਿੱਚੋਂ ਲਾਹੌਰ ਦੇ ਕਿਲੇ ਨੂੰ ਇੱਕ ਸੁਰੰਗ ਵੀ ਜਾਂਦੀ ਹੈ। ਮਹਾਰਾਜਾ ਰਣਜੀਤ ਸਿੰਘ ਜੀ ਜ਼ਿਆਦਾਤਰ ਸਮਾਂ ਲਾਹੌਰ ਦੇ ਕਿਲੇ ਵਿੱਚ ਹੀ ਰਹਿੰਦੇ ਸਨ, ਪਰ ਜਦੋਂ ਵੀ ਉਹ ਅੰਮ੍ਰਿਤਸਰ ਸਾਹਿਬ ਆਉਂਦੇ ਤਾਂ ਉਹ ਇੱਥੇ ਹੀ ਆਪਣਾ ਦਰਬਾਰ ਲਗਾਉਂਦੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ 1849 ਈਸਵੀ ਤੱਕ ਇਹ ਕਿਲਾ ਖਾਲਸਾ ਰਾਜ ਕੋਲ ਰਿਹਾ। 1849 ਈਸਵੀ ਵਿੱਚ ਇਸ ਕਿਲੇ ਤੇ ਅੰਗਰੇਜ਼ਾਂ ਵੱਲੋਂ ਕਬਜ਼ਾ ਕਰ ਲਿਆ ਗਿਆ ਸੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਕਿਲਾ ਭਾਰਤੀ ਫੌਜ ਨੂੰ ਸੌਂਪ ਦਿੱਤਾ ਗਿਆ ਸੀ। 2005 ਈਸਵੀ ਵਿੱਚ ਇਹ ਕਿਲਾ ਕੇਂਦਰ ਵੱਲੋਂ ਪੰਜਾਬ ਸਰਕਾਰ ਦੇ ਹਵਾਲੇ ਕੀਤਾ ਗਿਆ ਅਤੇ ਇਹ ਕਿਲਾ 2017 ਵਿੱਚ ਆਮ ਦਰਸ਼ਕਾਂ ਲਈ ਖੋਲ੍ਹਿਆ ਗਿਆ ਹੈ। ਇਹ ਸੀ ਕਿਲਾ ਗੋਬਿੰਦਗੜ੍ਹ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਹੋਰ ਵੀ ਇੱਦਾਂ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ।